ਜੇਕਰ ਗੱਲ ਕਰੀਏ ਅੱਜ ਕੱਲ੍ਹ ਦੇ ਸੋਸ਼ਲ ਮੀਡੀਆ ਦੇ ਪਿਆਰ ਦੀ, ਤੇ ਹੁੰਦਾ ਕੁਝ ਏ, ਦਿਖਦਾ ਕੁਝ ਏ ਤੇ ਨਿਕਲਦਾ ਕੁਝ ਏ। ਇਸ ਨੂੰ ਲੈ ਕੇ ਇੱਕ ਨਵਾਂ ਹੀ ਮਾਮਲਾ ਸਾਹਮਣੇ ਆਇਆ ਹੈ। ਦੁਬਈ ਦਾ NRI ਦੀਪਕ, ਜਿਸ ਨੂੰ ਪਿਆਰ ਹੋ ਜਾਂਦਾ ਹੈ ਪੰਜਾਬ ਤੋਂ ਮੋਗੇ ਦੀ ਮਨਪ੍ਰੀਤ ਕੁੜੀ ਦੇ ਨਾਲ, ਇਸ ਦੀਪਕ ਨੂੰ ਪਿਆਰ ਹੋ ਜਾਂਦਾ ਹੈ। ਉਸ ਤੋਂ ਬਾਅਦ 4 ਸਾਲ ਇਹਨਾਂ ਦਾ ਪਿਆਰ ਚੱਲਦਾ ਹੈ ਤੇ ਜਦੋਂ ਗੱਲ ਵਿਆਹ ਦੀ ਆਉਂਦੀ ਹੈ ਤੇ ਦੀਪਕ ਇਹਨੂੰ ਕਹਿੰਦਾ ਕਿ ਆਪਾਂ 2 ਦਸੰਬਰ ਨੂੰ ਵਿਆਹ ਕਰਵਾ ਲੈਂਦੇ ਹਾਂ। ਤੇ ਮਨਪ੍ਰੀਤ ਦਾ ਕਹਿਣਾ ਹੁੰਦਾ ਹੈ ਕਿ ਮੇਰੇ ਪਿਤਾ ਦੀ ਹਜੇ ਸਿਹਤ ਖਰਾਬ ਹੈ, ਇਸ ਕਰਕੇ ਆਪਾਂ 2 ਦਸੰਬਰ ਨੂੰ ਵਿਆਹ ਨਹੀਂ ਕਰ ਸਕਦੇ। ਤੇ ਫਿਰ ਦੀਪਕ ਦਾ ਇਹ ਕਹਿਣਾ ਹੁੰਦਾ ਹੈ ਕਿ ਆਪਾਂ 2 ਨੂੰ ਨਹੀਂ, ਚਲੋ ਆਪਾਂ 6 ਨੂੰ ਵਿਆਹ ਕਰ ਲੈਂਦੇ ਹਾਂ। ਤੇ 6 ਤਰੀਕ ਜਦੋਂ ਆਉਂਦੀ ਹੈ, 6 ਦਸੰਬਰ, ਤਾਂ ਦੀਪਕ 150 ਬਰਾਤੀਆਂ ਦੇ ਨਾਲ ਜਦੋਂ ਮੋਗੇ ਦੇ ਇੱਕ ਪੈਲਸ ਦੇ ਵਿੱਚ ਪਹੁੰਚਦਾ ਹੈ, ਪੈਲਸ ਦਾ ਨਾਮ ਹੈ ਰੋਜ਼ ਗਾਰਡਨ। ਤੇ ਜਦੋਂ ਉਸ ਪੈਲਸ ਤੇ ਪਹੁੰਚਦਾ ਹੈ ਤੇ ਨਾ ਤਾਂ ਇਸ ਨਾਮ ਦਾ ਕੋਈ ਪੈਲਸ ਮੋਗੇ ਦੇ ਵਿੱਚ ਹੈਗਾ ਤੇ ਨਾ ਹੀ ਉੱਥੇ ਮਨਪ੍ਰੀਤ ਆਉਂਦੀ ਹੈ। ਤੇ ਜਦੋਂ ਮੌਕੇ ਤੇ ਪੁਲਿਸ ਨੂੰ ਬੁਲਾਇਆ ਜਾਂਦਾ ਹੈ ਤੇ ਮਨਪ੍ਰੀਤ ਨੂੰ ਫੋਨ ਕੀਤਾ ਜਾਂਦਾ ਹੈ ਤੇ ਮਨਪ੍ਰੀਤ ਦਾ ਫੋਨ ਵੀ ਬੰਦ ਆ ਰਿਹਾ ਸੀ। ਸੋ ਦੀਪਕ ਦਾ ਇਹ ਕਹਿਣਾ ਹੈ ਕਿ ਇਹ ਕੁੜੀ ਹੁਣ ਤੱਕ ਮੇਰੇ ਕੋਲੋਂ 60,000 ਰੁਪਇਆ ਲੈ ਚੁੱਕੀ ਹੈ, ਤਾਂ ਮੇਰੇ ਨਾਲ ਬਹੁਤ ਹੀ ਵੱਡਾ ਧੋਖਾ ਹੋਇਆ ਤੇ ਇਸ ਤੇ ਕਾਰਵਾਈ ਕੀਤੀ ਜਾਵੇ। ਸੋ ਦੀਪਕ ਨੇ ਇਹ ਵੀ ਦੱਸਿਆ ਕਿ ਅਸੀਂ ਅੱਜ ਤੱਕ ਕਦੇ ਮਿਲੇ ਨਹੀਂ ਸੀ, ਮੈਂ ਸਿੱਧਾ ਵਿਆਹ ਹੀ ਕਰਾਉਣ ਆਇਆ ਮੋਗੇ ਮਨਪ੍ਰੀਤ ਦੇ ਨਾਲ। ਤੇ ਜਦੋਂ ਉੱਥੇ ਆ ਕੇ ਦੇਖਦਾ ਤੇ ਨਾ ਤੇ ਕੋਈ ਰੋਜ਼ ਗਾਰਡਨ ਨਾਮ ਦਾ ਪੈਲਸ ਹੁੰਦਾ ਹੈ ਤੇ ਨਾ ਹੀ ਉੱਥੇ ਮਨਪ੍ਰੀਤ ਆਉਂਦੀ ਹੈ। ਸੋ ਦੀਪਕ ਨੇ ਇਹ ਵੀ ਕਿਹਾ ਕਿ ਮੈਂ ਹੁਣ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਿਹਾ ਹਾਂ ਅਤੇ 150 ਬਰਾਤੀ ਮੈਂ ਜੋ ਆਪਣੇ ਨਾਲ ਲੈ ਕੇ ਆਇਆ ਹਾਂ, ਮੇਰੀ ਬੇਇੱਜ਼ਤੀ ਵੀ ਬਹੁਤ ਜ਼ਿਆਦਾ ਹੋਈ ਹੈ। ਸੋ ਮੌਕੇ ਤੇ ਪੁਲਿਸ ਬੁਲਾ ਲਈ ਗਈ ਹੈ। ਸੋ ਹੁਣ ਪੁਲਿਸ ਇਸ ਮਾਮਲੇ ਦੀ ਛਾਣਬੀਨ ਕਰ ਰਹੀ ਹੈ। ਸੋ ਜੋ ਵੀ ਅੱਗੇ ਦੀ ਕਾਰਵਾਈ ਹੋਊਗੀ, ਉਹ ਦੀਪਕ ਦੇ ਨਾਲ ਜਾਂ ਮਨਪ੍ਰੀਤ ਦੇ ਨਾਲ ਉਹ ਪੁਲਿਸ ਆਪਣੀ ਜਾਰੀ ਰੱਖੇਗੀ। ਇੱਥੇ ਇੱਕ ਹੋਰ ਹੈਰਾਨੀ ਵਾਲੀ ਗੱਲ ਹੈ ਕਿ NRI, ਆਪਾਂ ਸਾਰਿਆਂ ਨੂੰ ਪਤਾ ਹੈ ਕਿ ਕਿੰਨੇ ਸਿਆਣੇ ਹੁੰਦੇ ਨੇ। ਸੋ ਦੀਪਕ ਇੰਨੀ ਵੱਡੀ ਬੇਵਕੂਫੀ ਕਿਵੇਂ ਕਰ ਸਕਦਾ ਹੈ ਕਿ 4 ਸਾਲ ਜਿਸ ਕੁੜੀ ਨੂੰ ਮਿਲਿਆ ਤੱਕ ਨਹੀਂ ਹੈਗਾ, ਉਸ ਕੁੜੀ ਦਾ ਪਰਿਵਾਰ ਦਾ ਨਹੀਂ ਪਤਾ ਕੌਣ ਹੈਗੀ ਹੈ, ਕਿੱਥੋਂ ਹੈਗੀ ਹੈ, ਤੇ ਉਸ ਤੋਂ ਬਾਅਦ ਉਹ ਸਿੱਧਾ 150 ਬਰਾਤੀ ਲੈ ਕੇ ਕਿਵੇਂ ਵਿਆਹ ਕਰਾਉਣ ਲਈ ਆ ਸਕਦਾ ਹੈ? ਸੋ ਸਾਨੂੰ ਸੋਸ਼ਲ ਮੀਡੀਆ ਤੋਂ ਸਤਰਕ ਰਹਿਣ ਦੀ, ਸਾਵਧਾਨ ਰਹਿਣ ਦੀ ਬਹੁਤ ਜ਼ਿਆਦਾ ਲੋੜ ਹੈ। ਜੇਕਰ ਗੱਲ ਕਰੀਏ ਅੱਜ ਕੱਲ੍ਹ ਦੇ ਸੋਸ਼ਲ ਮੀਡੀਆ ਦੇ ਪਿਆਰ ਦੀ, ਤੇ ਹੁੰਦਾ ਕੁਝ ਏ, ਦਿਖਦਾ ਕੁਝ ਏ ਤੇ ਨਿਕਲਦਾ ਕੁਝ ਏ। ਇਸ ਨੂੰ ਲੈ ਕੇ ਇੱਕ ਨਵਾਂ ਹੀ ਮਾਮਲਾ ਸਾਹਮਣੇ ਆਇਆ ਹੈ। ਦੁਬਈ ਦਾ NRI ਦੀਪਕ, ਜਿਸ ਨੂੰ ਪਿਆਰ ਹੋ ਜਾਂਦਾ ਹੈ ਪੰਜਾਬ ਤੋਂ ਮੋਗੇ ਦੀ ਮਨਪ੍ਰੀਤ ਕੁੜੀ ਦੇ ਨਾਲ, ਇਸ ਦੀਪਕ ਨੂੰ ਪਿਆਰ ਹੋ ਜਾਂਦਾ ਹੈ। ਉਸ ਤੋਂ ਬਾਅਦ 4 ਸਾਲ ਇਹਨਾਂ ਦਾ ਪਿਆਰ ਚੱਲਦਾ ਹੈ ਤੇ ਜਦੋਂ ਗੱਲ ਵਿਆਹ ਦੀ ਆਉਂਦੀ ਹੈ ਤੇ ਦੀਪਕ ਇਹਨੂੰ ਕਹਿੰਦਾ ਕਿ ਆਪਾਂ 2 ਦਸੰਬਰ ਨੂੰ ਵਿਆਹ ਕਰਵਾ ਲੈਂਦੇ ਹਾਂ। ਤੇ ਮਨਪ੍ਰੀਤ ਦਾ ਕਹਿਣਾ ਹੁੰਦਾ ਹੈ ਕਿ ਮੇਰੇ ਪਿਤਾ ਦੀ ਹਜੇ ਸਿਹਤ ਖਰਾਬ ਹੈ, ਇਸ ਕਰਕੇ ਆਪਾਂ 2 ਦਸੰਬਰ ਨੂੰ ਵਿਆਹ ਨਹੀਂ ਕਰ ਸਕਦੇ। ਤੇ ਫਿਰ ਦੀਪਕ ਦਾ ਇਹ ਕਹਿਣਾ ਹੁੰਦਾ ਹੈ ਕਿ ਆਪਾਂ 2 ਨੂੰ ਨਹੀਂ, ਚਲੋ ਆਪਾਂ 6 ਨੂੰ ਵਿਆਹ ਕਰ ਲੈਂਦੇ ਹਾਂ। ਤੇ 6 ਤਰੀਕ ਜਦੋਂ ਆਉਂਦੀ ਹੈ, 6 ਦਸੰਬਰ, ਤਾਂ ਦੀਪਕ 150 ਬਰਾਤੀਆਂ ਦੇ ਨਾਲ ਜਦੋਂ ਮੋਗੇ ਦੇ ਇੱਕ ਪੈਲਸ ਦੇ ਵਿੱਚ ਪਹੁੰਚਦਾ ਹੈ, ਪੈਲਸ ਦਾ ਨਾਮ ਹੈ ਰੋਜ਼ ਗਾਰਡਨ। ਤੇ ਜਦੋਂ ਉਸ ਪੈਲਸ ਤੇ ਪਹੁੰਚਦਾ ਹੈ ਤੇ ਨਾ ਤਾਂ ਇਸ ਨਾਮ ਦਾ ਕੋਈ ਪੈਲਸ ਮੋਗੇ ਦੇ ਵਿੱਚ ਹੈਗਾ ਤੇ ਨਾ ਹੀ ਉੱਥੇ ਮਨਪ੍ਰੀਤ ਆਉਂਦੀ ਹੈ।
ਤੇ ਜਦੋਂ ਮੌਕੇ ਤੇ ਪੁਲਿਸ ਨੂੰ ਬੁਲਾਇਆ ਜਾਂਦਾ ਹੈ ਤੇ ਮਨਪ੍ਰੀਤ ਨੂੰ ਫੋਨ ਕੀਤਾ ਜਾਂਦਾ ਹੈ ਤੇ ਮਨਪ੍ਰੀਤ ਦਾ ਫੋਨ ਵੀ ਬੰਦ ਆ ਰਿਹਾ ਸੀ। ਸੋ ਦੀਪਕ ਦਾ ਇਹ ਕਹਿਣਾ ਹੈ ਕਿ ਇਹ ਕੁੜੀ ਹੁਣ ਤੱਕ ਮੇਰੇ ਕੋਲੋਂ 60,000 ਰੁਪਇਆ ਲੈ ਚੁੱਕੀ ਹੈ, ਤਾਂ ਮੇਰੇ ਨਾਲ ਬਹੁਤ ਹੀ ਵੱਡਾ ਧੋਖਾ ਹੋਇਆ ਤੇ ਇਸ ਤੇ ਕਾਰਵਾਈ ਕੀਤੀ ਜਾਵੇ। ਸੋ ਦੀਪਕ ਨੇ ਇਹ ਵੀ ਦੱਸਿਆ ਕਿ ਅਸੀਂ ਅੱਜ ਤੱਕ ਕਦੇ ਮਿਲੇ ਨਹੀਂ ਸੀ, ਮੈਂ ਸਿੱਧਾ ਵਿਆਹ ਹੀ ਕਰਾਉਣ ਆਇਆ ਮੋਗੇ ਮਨਪ੍ਰੀਤ ਦੇ ਨਾਲ। ਤੇ ਜਦੋਂ ਉੱਥੇ ਆ ਕੇ ਦੇਖਦਾ ਤੇ ਨਾ ਤੇ ਕੋਈ ਰੋਜ਼ ਗਾਰਡਨ ਨਾਮ ਦਾ ਪੈਲਸ ਹੁੰਦਾ ਹੈ ਤੇ ਨਾ ਹੀ ਉੱਥੇ ਮਨਪ੍ਰੀਤ ਆਉਂਦੀ ਹੈ। ਸੋ ਦੀਪਕ ਨੇ ਇਹ ਵੀ ਕਿਹਾ ਕਿ ਮੈਂ ਹੁਣ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਿਹਾ ਹਾਂ ਅਤੇ 150 ਬਰਾਤੀ ਮੈਂ ਜੋ ਆਪਣੇ ਨਾਲ ਲੈ ਕੇ ਆਇਆ ਹਾਂ, ਮੇਰੀ ਬੇਇੱਜ਼ਤੀ ਵੀ ਬਹੁਤ ਜ਼ਿਆਦਾ ਹੋਈ ਹੈ। ਸੋ ਮੌਕੇ ਤੇ ਪੁਲਿਸ ਬੁਲਾ ਲਈ ਗਈ ਹੈ। ਸੋ ਹੁਣ ਪੁਲਿਸ ਇਸ ਮਾਮਲੇ ਦੀ ਛਾਣਬੀਨ ਕਰ ਰਹੀ ਹੈ। ਸੋ ਜੋ ਵੀ ਅੱਗੇ ਦੀ ਕਾਰਵਾਈ ਹੋਊਗੀ, ਉਹ ਦੀਪਕ ਦੇ ਨਾਲ ਜਾਂ ਮਨਪ੍ਰੀਤ ਦੇ ਨਾਲ ਉਹ ਪੁਲਿਸ ਆਪਣੀ ਜਾਰੀ ਰੱਖੇਗੀ। ਇੱਥੇ ਇੱਕ ਹੋਰ ਹੈਰਾਨੀ ਵਾਲੀ ਗੱਲ ਹੈ ਕਿ NRI, ਆਪਾਂ ਸਾਰਿਆਂ ਨੂੰ ਪਤਾ ਹੈ ਕਿ ਕਿੰਨੇ ਸਿਆਣੇ ਹੁੰਦੇ ਨੇ। ਸੋ ਦੀਪਕ ਇੰਨੀ ਵੱਡੀ ਬੇਵਕੂਫੀ ਕਿਵੇਂ ਕਰ ਸਕਦਾ ਹੈ ਕਿ 4 ਸਾਲ ਜਿਸ ਕੁੜੀ ਨੂੰ ਮਿਲਿਆ ਤੱਕ ਨਹੀਂ ਹੈਗਾ, ਉਸ ਕੁੜੀ ਦਾ ਪਰਿਵਾਰ ਦਾ ਨਹੀਂ ਪਤਾ ਕੌਣ ਹੈਗੀ ਹੈ, ਕਿੱਥੋਂ ਹੈਗੀ ਹੈ, ਤੇ ਉਸ ਤੋਂ ਬਾਅਦ ਉਹ ਸਿੱਧਾ 150 ਬਰਾਤੀ ਲੈ ਕੇ ਕਿਵੇਂ ਵਿਆਹ ਕਰਾਉਣ ਲਈ ਆ ਸਕਦਾ ਹੈ? ਸੋ ਸਾਨੂੰ ਸੋਸ਼ਲ ਮੀਡੀਆ ਤੋਂ ਸਤਰਕ ਰਹਿਣ ਦੀ, ਸਾਵਧਾਨ ਰਹਿਣ ਦੀ ਬਹੁਤ ਜ਼ਿਆਦਾ ਲੋੜ ਹੈ।